ਵੈਸੇ ਤਾਂ ਜਿਸ ਤਰ੍ਹਾਂ ਦੀਆਂ ਪਾਬੰਦੀਆਂ ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਬੇਲ ਦੇਣ ਵੇਲੇ ਲਾਈਆਂ ਸੀ, ਉੱਥੋਂ ਬੜਾ ਕਲੀਅਰ ਸੀ ਕਿ ਉਹਨਾਂ ਦਾ ਬਤੌਰ ਮੁੱਖ ਮੰਤਰੀ ਰਹਿਣਾ, ਅਰਵਿੰਦ ਕੇਜਰੀਵਾਲ ਦਾ ਮੁੱਖ ਮੰਤਰੀ ਰਹਿਣਾ ਨਾਮੁਮਕਿਨ ਜਿਹਾ ਸੀ। ਸੋ ਇੱਕ ਤਰੀਕੇ ਨਾਲ ਉਹਨਾਂ ਨੇ ਜੋ ਐਲਾਨ ਕੀਤਾ ਵਾ, ਉਹ ਉਹਨਾਂ ਦੀ ਇੱਕ ਸਿਆਸੀ ਮਜਬੂਰੀ ਬਣ ਗਿਆ ਸੀ ਕਿ ਜੇ ਉਹ ਨਾ ਐਲਾਨ ਕਰਨ ਤੇ ਜਿਵੇਂ ਪਿਛਲੇ ਕਈ ਮਹੀਨਿਆਂ ਤੋਂ ਸੀਐਮ ਆਫਿਸ ਜਿਹੜਾ ਵਾ ਨਾਨ ਫੰਕਸ਼ਨਲ ਸੀ, ਇਸੇ ਤਰ੍ਹਾਂ ਹੀ ਅਗਲੇ ਦੋ ਤਿੰਨ ਮਹੀਨੇ ਚੋਣਾਂ ਤੱਕ ਇਸੇ ਤਰ੍ਹਾਂ ਨਾਨ ਫੰਕਸ਼ਨਲ ਸੀਐਮ ਦਾ ਆਫਿਸ ਰਹਿਣਾ ਸੀ। ਪਰ ਜਿਸ ਢੰਗ ਨਾਲ ਉਹਨਾਂ ਨੇ ਇਹ ਐਲਾਨ ਕੀਤਾ ਵਾ, ਉਹ ਇਸ ਮਜਬੂਰੀ ਨੂੰ ਇੱਕ ਅਪਰਚੂਨਿਟੀ, ਇੱਕ ਮੌਕਾ ਬਣਾਉਣ ਦੀ ਕੋਸ਼ਿਸ਼ ਹੈ ਉਹਨਾਂ ਦੀ। ਬਣਦਾ ਜਾਂ ਨਹੀਂ ਬਣਦਾ ਉਹ ਹੋਰ ਗੱਲ ਹੈ, ਲੇਕਿਨ ਇਹਨੂੰ ਇੱਕ ਮੌਕਾ ਬਣਾਉਣ ਦੀ ਉਹਨਾਂ ਨੇ ਅਪਰਚੂਨਿਟੀ ਵਜੋਂ ਇੱਕ ਮੇਰੇ ਹਿਸਾਬ ਨਾਲ ਇੱਕ ਚੰਗੀ ਕੋਸ਼ਿਸ਼ ਜ਼ਰੂਰ ਕੀਤੀ ਆ। ਉਹਨਾਂ ਨੇ ਇੱਕ ਤਰੀਕੇ ਨਾਲ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਵਾ ਉਹਨਾਂ ਨੂੰ ਅਪੀਲ ਕੀਤੀ ਹੈ। ਉਹਨਾਂ ਨੂੰ ਲੱਗਦਾ ਵਾ ਕਿ ਉਹਨਾਂ ਦੀ ਹਮਦਰਦੀ ਮਿਲੂਗੀ ਔਰ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਲੱਗਦਾ ਵੀ ਅਸੀਂ ਇਮਾਨਦਾਰ ਹਾਂ ਤਾਂ ਸਾਨੂੰ ਵੋਟਾਂ ਪਾਓ, ਜੇ ਲੱਗਦਾ ਬੇਈਮਾਨ ਹਾਂ ਤਾਂ ਨਾ ਵੋਟਾਂ ਪਾਓ। ਇੱਕ ਤਰੀਕੇ ਨਾਲ he has nothing to lose. ਜੇ ਉਹ ਜਿੱਤ ਜਾਂਦੇ ਆ ਤੇ ਉਹ ਇੱਕ ਸਟਰੋਂਗ ਪੋਜੀਸ਼ਨ 'ਚ ਹੋ ਜਾਣਗੇ, ਸੁਪਰੀਮ ਕੋਰਟ ਨੂੰ ਜਾ ਕੇ ਕਹਿਣਗੇ ਦੇਖੋ ਜੀ ਲੋਕਾਂ ਦਾ ਸਾਨੂੰ ਫਤਵਾ ਵਾ ਔਰ ਔਰ ਇਹ ਇੱਕ ਸੀਬੀਆਈ ਔਰ ਈਡੀ ਕਮਜ਼ੋਰ ਪਊਗੀ ਇਹਦੇ ਨਾਲ। ਔਰ ਜੇ ਉਹ ਹਾਰ ਜਾਂਦੇ ਆ ਤੇ he has nothing to lose, ਵੈਸੇ ਵੀ ਉਹ ਸੀਐਮ ਫੰਕਸ਼ਨ ਤੇ ਕਰ ਹੀ ਨਹੀਂ ਸਕਦੇ। ਇੱਕ ਤਰੀਕੇ ਨਾਲ ਇਹ ਉਹਨਾਂ ਦੀ ਇਹ ਜੋ ਵੀ ਹੋ ਰਿਹਾ ਵਾ ਇਹ ਅਰਵਿੰਦ ਕੇਜਰੀਵਾਲ ਆਪਣੇ ਵਾਸਤੇ ਕਰ ਰਹੇ ਆ, ਮੇਰਾ ਖਿਆਲ ਪਾਰਟੀ ਵਾਸਤੇ ਨਹੀਂ ਕਰ ਰਹੇ। ਜੇ ਪਾਰਟੀ ਵਾਸਤੇ ਕਰ ਰਹੇ ਹੁੰਦੇ ਤੇ ਜਦੋਂ ਉਹਨਾਂ ਨੂੰ ਜਾਂ ਅਰਵਿੰਦ ਮਨੀਸ਼ ਸਿਸੋਦੀਆ ਨੂੰ ਅੰਦਰ ਕੀਤਾ ਗਿਆ ਸੀ ਤੇ ਨਵਾਂ ਮੁੱਖ ਮੰਤਰੀ ਬਣਾ ਦਿੰਦੇ, ਨਵੀਂ ਕੈਬਨਿਟ ਬਣਾ ਦਿੰਦੇ, ਉਹਨਾਂ ਨੂੰ ਫੰਕਸ਼ਨ ਕਰਨ ਦਿੰਦੇ ਔਰ ਆਪ ਜਦੋਂ ਪਾਕ ਸਾਫ਼ ਨਿਕਲਦੇ ਬਾਹਰ ਤੇ ਫਿਰ ਆਪਣੀ ਪਾਰਟੀ ਕੋਲ ਜਾਂਦੇ ਜੀ ਹੁਣ ਸਾਨੂੰ ਬਣਾਓ ਜਾਂ ਜੇ ਤੁਸੀਂ ਸੋਚਦੇ ਜੇ ਸਾਨੂੰ ਦੁਬਾਰਾ ਮੁੱਖ ਮੰਤਰੀ ਬਣਨਾ ਚਾਹੀਦਾ। ਸੋ ਜੋ ਵੀ ਹੋ ਰਿਹਾ ਵਾ ਇਹ ਬਿਲਕੁਲ ਸੈਲਫ ਇੰਟਰਸਟ ਵਾਸਤੇ ਹੋ ਰਿਹਾ। ਅਰਵਿੰਦ ਕੇਜਰੀਵਾਲ ਹੀ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਹੀ ਅਰਵਿੰਦ ਕੇਜਰੀਵਾਲ ਹੈ, ਮੈਨੂੰ ਇਹ ਲੱਗਦਾ ਵਾ। ਔਰ ਮੈਂ ਜਿਸ ਵੇਲੇ ਪਾਰਟੀ ਦੇ ਵਿੱਚ ਸੀਗਾ ਜਿਨ੍ਹਾਂ ਦਿਨਾਂ ਦੇ ਵਿੱਚ, ਉਦੋਂ ਬਿਲਕੁਲ ਕਲੀਅਰ ਸੀ ਕਿ ਇਹ ਬਿਲਕੁਲ ਵਨ ਮੈਨ ਪਾਰਟੀ ਹੈ, ਇਹਦੇ 'ਚ ਆਮ ਲੋਕਾਂ ਦੀ ਨਾ ਤੇ ਕੋਈ ਉਹਦੀ ਉਹਨਾਂ ਦੀ ਕੋਈ ਸੇ ਹੈ ਔਰ ਨਾ ਉਹਨਾਂ ਦੀ ਕੋਈ ਗੱਲ ਸੁਣਦਾ ਵਾ। ਜਦੋਂ ਅਸੀਂ ਪੰਜਾਬ ਦੇ ਵਾਸਤੇ ਖੁਦ ਮੁਖਤਿਆਰੀ ਮੰਗੀ ਤੇ ਉਦੋਂ ਸਾਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਖੁਦ ਮੁਖਤਿਆਰੀ ਦੀ ਗੱਲ ਕੀਤੀ ਉਹਨਾਂ ਨੂੰ ਪਾਸੇ ਲਾ ਦਿੱਤਾ ਗਿਆ। ਦੂਜੀ ਗੱਲ ਇਹ ਆ ਕਿ ਨਵੰਬਰ ਦੀਆਂ ਚੋਣਾਂ ਉਹਨਾਂ ਨੇ ਮੰਗੀਆਂ ਮਹਾਰਾਸ਼ਟਰ ਦੇ ਨਾਲ। ਮੇਰਾ ਨਹੀਂ ਖਿਆਲ ਕਿ ਇਲੈਕਸ਼ਨ ਕਮਿਸ਼ਨ ਨਵੰਬਰ ਦੇ ਵਿੱਚ ਦਿੱਲੀ ਦੀਆਂ ਚੋਣਾਂ ਕਰਾਊਗਾ। ਵੈਸੇ ਵੀ ਪੰਜ ਕੁ ਮਹੀਨੇ ਫਰਵਰੀ ਦੀਆਂ ਚੋਣਾਂ ਨੂੰ ਵੀ ਪੰਜ ਮਹੀਨੇ ਰਹਿ ਗਏ ਆ, ਜੇ ਫਰਵਰੀ ਜੋ ਮਿੱਥੇ ਹੋਏ ਸਮੇਂ ਦੇ ਤਹਿਤ ਜੇ ਚੋਣਾਂ ਹੋਣਗੀਆਂ, ਸੋ ਕੋਈ ਵਜ੍ਹਾ ਨਹੀਂ ਕਿ ਨਵੰਬਰ ਦੇ ਵਿੱਚ ਇਹ ਚੋਣਾਂ ਹੋਣ। ਮੇਰਾ ਖਿਆਲ ਹੈ ਕਿ ਇਹ ਚੋਣਾਂ ਫਰਵਰੀ ਦੇ ਵਿੱਚ ਹੀ ਹੋਣਗੀਆਂ। ਦੂਸਰਾ, ਇਹਦਾ ਪੰਜਾਬ ਦੇ ਉੱਤੇ ਕੀ ਅਸਰ ਪਊਗਾ? ਇਮੀਡੀਏਟਲੀ ਤੇ ਪੰਜਾਬ ਤੇ ਅਸਰ ਨਹੀਂ ਲੱਗਦਾ ਕੋਈ, ਲੇਕਿਨ ਜੇ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੇ ਸਾਥੀ ਜਾਂ ਉਹਨਾਂ ਦਾ ਪਰਿਵਾਰ ਜਾਂ ਮਨੀਸ਼ ਸਿਸੋਦੀਆ ਦਿੱਲੀ ਦੇ ਵਿੱਚ ਕਮਜ਼ੋਰ ਪੈਂਦੇ ਆ ਤੇ ਉਹਦਾ ਅਸਰ ਜ਼ਰੂਰ ਪੰਜਾਬ ਦੇ ਉੱਪਰ ਹੋਵੇਗਾ, ਕਿਉਂਕਿ ਇਸ ਵੇਲੇ ਪੰਜਾਬ ਦੀ ਜਿਹੜੀ ਸਿਆਸਤ ਆ ਔਰ ਪੰਜਾਬ ਦੀ ਜਿਹੜੀ ਕਾਰਗੁਜ਼ਾਰੀ ਆ, ਉਹਦੇ ਤੇ ਦਿੱਲੀ ਦਾ ਬਹੁਤ ਵੱਡਾ ਅਸਰ ਆ, ਬਹੁਤ ਵੱਡਾ ਇੰਪ੍ਰਿੰਟ ਆ ਉਹਦੇ ਤੇ। ਸੋ ਇਮੀਡੀਏਟਲੀ ਸ਼ਾਇਦ ਪੰਜਾਬ ਦੇ ਉੱਤੇ ਅਸਰ ਨਾ ਕੋਈ ਪਵੇ। ਕੁਝ ਲੋਕੀ ਕਹਿ ਰਹੇ ਨੇ ਕਿ ਇਹ ਭਗਵੰਤ ਮਾਨ ਨੂੰ ਉੱਥੇ ਬੋਲਣ ਨਹੀਂ ਨਹੀਂ ਦਿੱਤਾ। ਮੇਰੇ ਖਿਆਲ ਦਿੱਲੀ ਦਾ ਮਸਲਾ ਸੀ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਉੱਥੇ ਬੋਲਣ ਦਾ ਕੰਮ ਨਹੀਂ ਸੀ। ਵੈਸੇ ਤੇ ਫਰੰਟ ਰੋ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਉਹ ਬੈਠੇ ਹੋਏ ਸਨ, ਪਰ ਫਿਰ ਵੀ ਦਿੱਲੀ ਦਾ ਲੌਂਗ ਟਰਮ ਦੇ ਉੱਤੇ ਪੰਜਾਬ ਦੀਆਂ ਪੰਜਾਬ ਦੀ ਸਿਆਸਤ ਤੇ ਬਹੁਤ ਵੱਡਾ ਅਸਰ ਪਵੇਗਾ। ਬਾਕੀ ਆਪਾਂ ਨੂੰ ਪਤਾ ਹੀ ਆ ਕਿ ਪੰਜਾਬ ਦੀ ਹੁਣ ਜਿਹੜੀ ਕਾਰਗੁਜ਼ਾਰੀ ਆ, ਸਰਕਾਰ ਆ, ਇਹਨੂੰ ਢਾਈ ਸਾਲ ਹੋ ਗਏ ਆ। ਇਹਦੇ ਤੇ ਆਪਾਂ ਕੱਲ੍ਹ ਜਾਂ ਪਰਸੋਂ ਦੁਬਾਰਾ ਵਿਚਾਰ ਚਰਚਾ ਕਰਾਂਗੇ ਕਿ ਢਾਈ ਸਾਲ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ। ਅੱਜ ਆਪਾਂ ਸਿਰਫ ਦਿੱਲੀ ਦੀ ਹੀ ਗੱਲ ਕਰਨੀ ਆ ਔਰ ਦੇਖਦੇ ਹਾਂ ਕਿ ਨਵਾਂ ਮੁੱਖ ਮੰਤਰੀ ਕੌਣ ਹੋਵੇਗਾ, ਜਿਹੜਾ ਟੈਂਪਰੇਰੀ ਮੁੱਖ ਮੰਤਰੀ ਹੋਊਗਾ, ਕਿਉਂਕਿ ਮੇਰੇ ਖਿਆਲ ਅਗਲੇ ਕੁਝ ਘੰਟਿਆਂ ਦੇ ਵਿੱਚ ਇਹ ਫੈਸਲਾ ਵੀ ਹੋਣਾ ਵਾ ਔਰ ਅਰਵਿੰਦ ਕੇਜਰੀਵਾਲ ਲੈਫਟੀਨੈਂਟ ਗਵਰਨਰ ਨੂੰ ਮਿਲ ਕੇ ਆਪਣਾ ਅਸਤੀਫਾ ਵੀ ਦੇਣਗੇ।